ਹਾਂਜੀ, ਕੀ ਤੁਸੀਂ ਵੀ ਚਾਹੁੰਦੇ ਹੋ ਤੁਹਾਡੀ ਸਕਿਨ ਇਸ ਤਰੀਕੇ ਨਾਲ ਸ਼ੀਸ਼ੇ ਵਾਂਗ ਚਮਕੇ, ਤੁਹਾਡੀ ਸਕਿਨ ਬੇਦਾਗ ਹੋ ਜਾਵੇ, ਤੁਸੀਂ ਜਿਹੜਾ ਵੀ ਕੱਪੜਾ ਪਾਓ ਤੁਹਾਡੇ ਤੇ ਫੱਬੇ? ਜਿਨ੍ਹਾਂ ਦੇ ਟੈਨਿੰਗ ਆ ਗਈ ਹੈ ਜਾਂ ਜਿਨ੍ਹਾਂ ਦੇ ਛਾਈਆਂ ਨੇ ਜਾਂ ਜਿਨ੍ਹਾਂ ਦੇ ਪਿਗਮੈਂਟੇਸ਼ਨ ਪੈ ਗਈ ਹੈ, ਠੀਕ ਨਹੀਂ ਹੋ ਰਹੀ, ਇਸ ਫੇਸ ਪੈਕ ਨੂੰ ਤੁਸੀਂ ਹਫਤੇ ਵਿੱਚ ਤਿੰਨ ਵਾਰ ਲਗਾਓਗੇ, ਤੁਹਾਡਾ ਚਿਹਰਾ ਜਿਹੜਾ ਬਿਲਕੁਲ ਸ਼ੀਸ਼ੇ ਵਾਂਗ ਚਮਕੇਗਾ, ਰੰਗ ਗਲੋ ਕਰੇਗਾ ਔਰ ਜਿਹੜਾ ਤੁਹਾਡਾ ਚਿਹਰਾ ਨਾ ਖਿਲਖਿਲਾ ਕੇ ਨਿਖਰੇਗਾ। ਇਸ ਫੇਸ ਪੈਕ ਨੂੰ ਸਿਰਫ ਤਿੰਨ ਵਾਰ ਇਸਤੇਮਾਲ ਕਰ ਲਓ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ? ਠੀਕ ਹੋ? ਤੇ ਅੱਜ ਵੀਡੀਓ ਬਹੁਤ ਵਧੀਆ ਏ ਮੇਰੀਆਂ ਭੈਣਾਂ ਲਈ, ਜਿਹੜੀਆਂ ਭੈਣਾਂ ਚਾਹੁੰਦੀਆਂ ਨੇ ਕਿ ਸਾਡਾ ਰੰਗ ਜਿਹੜਾ ਏ ਸਾਫ਼ ਹੋ ਜਾਵੇ, ਅਸੀਂ ਵੀ ਵੰਨ ਸਵੰਨੇ ਸੂਟ ਪਾ ਸਕੀਏ, ਕਿਉਂਕਿ ਹਰ ਕਿਸੇ ਨੂੰ ਰੀਝ ਹੁੰਦੀ ਹੈ ਸੋਹਣੇ ਸੋਹਣੇ ਸੂਟ ਪਾਉਣ ਦੀ, ਸੋਹਣੇ ਸੋਹਣੇ ਕਲਰਾਂ ਦੇ ਸੂਟ ਲੈਣ ਦੀ, ਹਨਾ। ਪਰ ਕਈ ਵਾਰ ਸਾਨੂੰ ਇਹ ਹੋ ਜਾਂਦਾ ਕਿ ਸਾਡੀ ਸਕਿਨ ਜਿਹੜੀ ਹੈ ਉਹ ਫੇਅਰ ਨਹੀਂ ਹੈਗੀ ਜਾਂ ਸਾਡੀ ਸਕਿਨ ਸਾਫ਼ ਨਹੀਂ ਹੈਗੀ, ਵੀ ਆਹ ਕਲਰ ਸਾਨੂੰ ਜਚੇਗਾ ਕਿ ਨਹੀਂ ਜਚੇਗਾ, ਬੜਾ ਸੋਚਣਾ ਪੈ ਜਾਂਦਾ ਹੈ ਨਾ। ਤੇ ਕੋਈ ਗੱਲ ਨਹੀਂ ਜੀ, ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਵਧੀਆ ਵੀਡੀਓ ਲੈ ਕੇ ਆਏ ਹਾਂ। ਤੇ ਇਸ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਜਿਹੜਾ ਫੇਸ ਪੈਕ ਦੱਸਣ ਜਾ ਰਹੇ ਹਾਂ ਨਾ, ਉਹ ਫੇਸ ਪੈਕ ਨੂੰ ਲਗਾ ਕੇ ਤੁਸੀਂ ਆਪਣੇ ਚਿਹਰੇ ਨੂੰ ਇੱਕਦਮ ਗੋਰਾ ਚਿੱਟਾ ਕਰ ਸਕਦੇ ਹੋ। ਤੇ ਪਹਿਲਾਂ ਤਾਂ ਜਿਹੜੇ ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਨੂੰ ਜ਼ਰੂਰ ਪ੍ਰੈਸ ਕਰਿਓ, ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਤਾਂ ਹੀ ਪਹੁੰਚੇਗੀ। ਤੇ ਇਸ ਫੇਸ ਪੈਕ ਨੂੰ ਤੁਸੀਂ ਆਪ ਲਗਾ ਕੇ ਤੇ ਮੈਨੂੰ ਤੁਸੀਂ ਦੱਸਣਾ ਇਹਦਾ ਰਿਜ਼ਲਟ ਕਮੈਂਟ ਕਰਕੇ ਕਿ ਤੁਹਾਨੂੰ ਕਿੰਨਾ ਰਿਜ਼ਲਟ ਮਿਲਿਆ ਇਹਦਾ। ਬਹੁਤ ਵਧੀਆ ਇਹ ਵਾਲਾ ਫੇਸ ਪੈਕ ਹੈ। ਬਸ ਦੋ ਹੀ ਚੀਜ਼ਾਂ ਨੇ ਜਿਹੜੀਆਂ ਮਿਕਸ ਕਰਕੇ ਆਪਾਂ ਉਹਦਾ ਫੇਸ ਪੈਕ ਬਣਾ ਕੇ ਲਗਾਉਣਾ ਹੈ। ਇਹ ਕਲਰ ਨੂੰ ਇੰਨਾ ਫੇਅਰ ਕਰ ਦਿੰਦੀਆਂ ਨੇ, ਇੰਨਾ ਗੋਰਾ ਕਰ ਦਿੰਦੀਆਂ ਨੇ ਕਿ ਤੁਸੀਂ ਵੀ ਹੈਰਾਨ ਹੋ ਜਾਓਗੇ। ਤੇ ਚਲੋ ਜੀ, ਆਪਾਂ ਚੱਲਦੇ ਹਾਂ ਕਿਚਨ 'ਚ, ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੇ ਚਲੋ ਪਹਿਲਾਂ ਕਿਚਨ ਵਿੱਚ ਕਿੱਦਾਂ ਬਣਿਆ ਇਹ ਵਾਲਾ ਫੇਸ ਪੈਕ।
ਤੇ ਲੋ ਜੀ, ਸ਼ੇਅਰ ਕਰਦੇ ਹਾਂ ਤੁਹਾਡੇ ਨਾਲ ਰੈਮਡੀ ਕਿਸ ਤਰੀਕੇ ਨਾਲ ਆਪਾਂ ਇਹਨੂੰ ਤਿਆਰ ਕਰਨਾ ਹੈ। ਤੁਸੀਂ ਕੀ ਕਰਨਾ, ਇੱਕ ਚਮਚਾ ਚੀਨੀ ਦਾ ਲੈਣਾ। ਚੀਨੀ ਜਿਹੜੀ ਆਪਾਂ ਆਮ ਚਾਹ ਵਿੱਚ ਇਸਤੇਮਾਲ ਕਰਦੇ ਹਾਂ, ਚੀਨੀ ਜਿਹੜੀ ਸਾਡੇ ਰੰਗ ਨੂੰ ਬਰਾਈਟ ਕਰਨ ਵਿੱਚ ਬਹੁਤ ਕੰਮ ਦੀ ਹੁੰਦੀ ਹੈ। ਫਿਰ ਤੁਸੀਂ ਲੈ ਲੈਣੀ ਕੌਫੀ ਇੱਥੇ, ਚਾਹੇ ਦੋ ਪਾਊਚ ਵੱਡੇ ਲੈ ਲਓ, ਚਾਹੇ ਤੁਸੀਂ ਇੱਕ ਚਮਚ ਭਰ ਕੇ ਲੈ ਸਕਦੇ ਹੋ। ਤੇ ਇਹਦੇ ਵਿੱਚ ਪਾਉਣਾ ਤੁਸੀਂ ਗਰਮ ਪਾਣੀ। ਗਰਮ ਪਾਣੀ ਪਾ ਕੇ ਤੇ ਫਿਰ ਇਹਨੂੰ ਚੰਗੀ ਤਰ੍ਹਾਂ ਹਿਲਾਉਣਾ ਹੈ, ਕਿਉਂਕਿ ਆਪਾਂ ਇਹਦਾ ਬਣਾਉਣਾ ਝੱਗ। ਕੌਫੀ ਤੁਸੀਂ ਸੁਣਿਆ ਹੋਣਾ ਕਾਫੀ ਫੇਸ ਪੈਕਾਂ 'ਚ ਪਈ ਪਾਈ ਜਾਂਦੀ ਹੈ, ਪਰ ਉਹ ਫੇਸ ਪੈਕ ਨਾਲੋਂ ਅਗਰ ਇਸ ਤਰੀਕੇ ਨਾਲ ਤੁਸੀਂ ਲਗਾਓਗੇ ਨਾ, ਤੇ ਤੁਹਾਡਾ ਰੰਗ ਇੰਨਾ ਗੋਰਾ ਹੋ ਜਾਏਗਾ, ਇੰਨਾ ਸਾਫ਼ ਹੋ ਜਾਏਗਾ ਨਾ ਕਿ ਤੁਸੀਂ ਹੈਰਾਨ ਹੋ ਜਾਵੋਗੇ ਕਿ ਵਾਕਈ ਇਹ ਤਾਂ ਬਹੁਤ ਕੰਮ ਦੀ ਚੀਜ਼ ਬਣ ਕੇ ਹੋ ਗਈ ਹੈ ਰੈਡੀ। ਤੇ ਇਸ ਤਰੀਕੇ ਨਾਲ ਤੁਸੀਂ ਕਿਸੇ ਵੀ ਚੀਜ਼ ਨਾਲ ਹਿਲਾ ਕੇ ਇਹਦਾ ਝੱਗ ਬਣਾ ਲੈਣਾ ਹੈ।
ਤੇ ਹਾਂਜੀ, ਤੁਸੀਂ ਦੇਖ ਲਿਆ ਜੀ, ਆਹ ਦੇਖੋ ਕੌਫੀ ਹੈ, ਇਹਨੂੰ ਕੌਫੀ ਨੂੰ ਇਸ ਤਰੀਕੇ ਨਾਲ ਝੱਗ ਬਣਾਉਣਾ ਇਹਦਾ। ਚੀਨੀ ਪਾਈ, ਥੋੜ੍ਹਾ ਜਿਹਾ ਗਰਮ ਪਾਣੀ ਪਾਇਆ ਤੇ ਉਹਨੂੰ ਚੰਗੀ ਤਰ੍ਹਾਂ ਫੈਂਟ ਲੈਣਾ ਕਿਸੇ ਵੀ ਚੀਜ਼ ਨਾਲ, ਜਿੱਦਾਂ ਵੀ ਤੁਸੀਂ ਫੈਂਟਣਾ ਚਾਹੋ, ਤੇ ਇਹਦਾ ਝੱਗ ਬਣਾਉਣਾ ਹੈ। ਇਹ ਕੌਫੀ ਦਾ ਜਿਹੜਾ ਝੱਗ ਹੈ ਨਾ, ਤੁਹਾਨੂੰ ਆਪਣੀ ਸਕਿਨ ਤੇ ਇਸ ਤਰੀਕੇ ਦੇ ਨਾਲ ਲਗਾਉਣਾ ਹੈ।
ਇਹ ਤੁਹਾਡੀ ਸਕਿਨ ਨੂੰ ਇੰਨਾ ਗੋਰਾ, ਇੰਨਾ ਬ੍ਰਾਈਟ ਬਣਾ ਦਿੰਦਾ, ਇੰਨਾ ਫੇਅਰ ਕਰ ਦਿੰਦਾ ਕਲਰ ਨੂੰ ਕਿ ਤੁਸੀਂ ਹੈਰਾਨ ਹੋ ਜਾਵੋਗੇ ਕਿ ਵਾਕਿਆ ਇਹ ਚੀਜ਼ ਸਾਨੂੰ ਪਹਿਲਾਂ ਕਿਸੇ ਨੇ ਕਿਉਂ ਨਹੀਂ ਦੱਸੀ। ਕਿਉਂਕਿ ਕੌਫੀ ਪਾ ਕੇ ਹਰ ਕੋਈ ਫੇਸ ਪੈਕ ਲਗਾਉਂਦਾ ਹੈ, ਪਰ ਉਹਦਾ ਕੋਈ ਫਾਇਦਾ ਇੰਨਾ ਹੁੰਦਾ ਨਹੀਂ ਉਹ ਜਿੰਨਾ ਫਾਇਦਾ ਇਸ ਝੱਗ ਦਾ ਹੁੰਦਾ, ਜਿਹੜੀ ਕੌਫੀ ਦਾ ਝੱਗ ਹੁੰਦਾ ਹੈ। ਇਹ ਸਾਡੀ ਸਕਿਨ ਨੂੰ ਇੱਕਦਮ ਬ੍ਰਾਈਟ ਤੇ ਇੱਕਦਮ ਟਾਈਟ ਤੇ ਇੱਕਦਮ ਚਮਕਦਾਰ ਬਣਾ ਦਿੰਦਾ, ਗਲੋਇੰਗ ਬਣਾ ਦਿੰਦਾ ਹੈ। ਹਫਤੇ ਦੇ ਵਿੱਚ ਤੁਸੀਂ ਤਿੰਨ ਵਾਰ ਲਗਾ ਕੇ ਇਸ ਫੇਸ ਪੈਕ ਨੂੰ ਤੇ ਆਪਣੇ ਫੇਸ ਨੂੰ ਤੁਸੀਂ ਸਾਫ਼ ਕਰ ਸਕਦੇ ਹੋ, ਰੰਗ ਨੂੰ ਤੁਸੀਂ ਗੋਰਾ ਕਰ ਸਕਦੇ ਹੋ। ਜਿਨ੍ਹਾਂ ਭੈਣਾਂ ਨੂੰ ਸ਼ੌਂਕ ਹੈ ਕਿ ਸਾਡਾ ਰੰਗ ਜਿਹੜਾ ਸਾਫ਼ ਹੋ ਜਾਵੇ, ਤੇ ਕਈਆਂ ਦਾ ਟੈਨਿੰਗ ਹੋ ਹੋ ਕੇ ਕਾਲਾ ਹੋਇਆ ਹੁੰਦਾ, ਤੇ ਕਈਆਂ ਦਾ ਮਤਲਬ ਕਿ ਗਲਤ ਕਰੀਮਾਂ, ਗਲਤ ਫੇਸ ਪੈਕ ਲਾ ਕੇ ਉਹਦੀ ਸਕਿਨ ਜਿਹੜੀ ਹੈ ਨਾ ਖਰਾਬ ਹੋ ਜਾਂਦੀ ਹੈ। ਇਸ ਕਰਕੇ ਇਸ ਰੰਗ ਨੂੰ ਮਤਲਬ ਕਿ ਬਹੁਤ ਹੀ ਮਤਲਬ ਕਿ ਸ਼ਾਈਨਿੰਗ ਨਹੀਂ ਹੁੰਦੀ ਚਿਹਰੇ 'ਤੇ, ਤੇ ਸਾਨੂੰ ਬਹੁਤ ਹੀ ਆਪਣੇ ਆਪ ਨੂੰ ਬੁਰਾ ਲੱਗਦਾ ਹੈ ਕਿ ਕੋਈ ਕੱਪੜਾ ਪਾਇਆ ਜੱਚਦਾ ਨਹੀਂ ਹੈਗਾ। ਇਸ ਕਰਕੇ ਇਸ ਤਰੀਕੇ ਨਾਲ ਤੁਸੀਂ ਇਹ ਝੱਗ ਨੂੰ ਆਪਣੇ ਪੂਰੇ ਚਿਹਰੇ 'ਤੇ ਲਗਾ ਲੈਣਾ ਹੈ। ਹਫ਼ਤੇ 'ਚ ਤਿੰਨ ਵਾਰ ਲਗਾਓ ਇਸ ਇਸ ਤਰੀਕੇ ਨਾਲ ਜਿੱਦਾਂ ਮੈਂ ਤੁਹਾਨੂੰ ਦੱਸ ਰਹੀ ਹਾਂ, ਤੇ ਪੰਦਰਾਂ ਮਿੰਟ ਤੁਸੀਂ ਲਗਾ ਕੇ ਰੱਖਣਾ ਆਪਣੇ ਫੇਸ 'ਤੇ। ਤੇ ਮੇਰੀਆਂ ਭੈਣਾਂ ਨੇ ਫਿਰ ਦੇਖਿਓ, ਰੰਗ ਦੇਖਿਓ ਤੁਹਾਡਾ ਕਿੱਦਾਂ ਸ਼ੀਸ਼ੇ ਵਾਂਗੂ ਚਮਕੇਗਾ ਔਰ ਓਪਨ ਪੋਰਸ ਵੀ ਤੁਹਾਡੇ ਬੰਦ ਹੋ ਜਾਣਗੇ। ਤੇ ਜਿਹੜੀ ਚੀਨੀ ਹੁੰਦੀ ਹੈ ਸਾਡੀ ਸਕਿਨ ਨੂੰ ਬਹੁਤ ਹੀ ਬ੍ਰਾਈਟ ਕਰ ਦਿੰਦੀ ਹੈ। ਆਹ ਦੇਖੋ, ਝੱਗ ਹੀ ਲਗਾਉਣਾ ਇਹਦਾ ਕੌਫੀ ਦਾ ਇਸ ਤਰੀਕੇ ਨਾਲ। ਦੇਖੋ, ਸਾਰੇ ਫੇਸ ਤੇ ਲਗਾ ਲਿਆ ਆਪਾਂ। ਆਹ ਦੇਖੋ, ਇਹਨੂੰ ਤੁਸੀਂ ਪੰਦਰਾਂ ਮਿੰਟ ਆਪਣੇ ਚਿਹਰੇ ਤੇ ਇਸ ਤਰੀਕੇ ਨਾਲ ਲਗਾ ਕੇ ਫਿਰ ਤੁਸੀਂ ਕੀ ਕਰਨਾ ਹੈ, ਹਲਕੇ ਹੱਥਾਂ ਦੇ ਨਾਲ ਇਹਨੂੰ ਗਿੱਲਾ ਕਰਕੇ, ਆਪਣੇ ਹੱਥਾਂ ਨੂੰ ਗਿੱਲਾ ਕਰਕੇ ਤੇ ਫਿਰ ਤੁਸੀਂ ਮਸਾਜ ਕਰਨੀ ਹੈ ਆਪਣੇ ਚਿਹਰੇ ਤੇ। ਮੈਂ ਹੁਣ ਲਗਾ ਕੇ ਫਿਰ ਦੱਸਦੀ ਹਾਂ। ਬਹੁਤ ਪਿਆਰਾ ਇਹ ਵਾਲਾ ਫੇਸ ਪੈਕ ਕੌਫੀ ਵਾਲਾ, ਕੌਫੀ ਦੀ ਝੱਗ ਵਾਲਾ। ਵੀਡੀਓ ਜ਼ਿਆਦਾ ਜ਼ਿਆਦਾ ਸ਼ੇਅਰ ਕਰ ਦਿਓ ਮੇਰੀਆਂ ਭੈਣਾਂ। ਅੱਜ ਦੀਵਾਲੀ, ਅੱਜ ਵੀ ਤੁਸੀਂ ਲਗਾ ਕੇ ਆਪਣੇ ਚਿਹਰੇ ਨੂੰ ਚਮਕਾ ਸਕਦੀ ਹੋ ਦੀਵਾਲੀ ਵਾਂਗ। ਆਹ ਦੇਖੋ, ਹੁਣ ਮੈਨੂੰ ਪੰਦਰਾਂ ਮਿੰਟ ਲਗਾ ਕੇ ਆਪਣੇ ਫੇਸ ਤੇ ਰੱਖਣਾ ਹੈ, ਤੁਸੀਂ ਦੇਖ ਸਕਦੇ ਹੋ। ਲਗਾਉਣ ਤੋਂ ਬਾਅਦ ਫਿਰ ਮੈਂ ਉਹਨੂੰ ਗਿੱਲਾ ਕਰਕੇ ਤੇ ਫਿਰ ਹਲਕੇ ਹਲਕੇ ਹੱਥਾਂ ਨਾਲ ਇਸ ਤਰੀਕੇ ਨਾਲ ਮਸਾਜ ਕਰਨੀ ਹੈ। ਤੁਸੀਂ ਉਹਨੂੰ ਗਿੱਲਾ ਕਰਕੇ ਫਿਰ ਤੁਸੀਂ ਸਿੰਪਲ ਪਾਣੀ ਦੇ ਨਾਲ ਫੇਸ ਨੂੰ ਵਾਸ਼ ਕਰ ਲੈਣਾ, ਤੇ ਤੁਸੀਂ ਦੇਖ ਸਕਦੇ ਹੋ ਸਕਿਨ ਕਿੰਨੀ ਸਾਫ਼ ਹੋ ਗਈ, ਕਿੰਨੀ ਬ੍ਰਾਈਟ ਹੋ ਗਈ ਹੈ। ਬਹੁਤ ਹੀ ਵਧੀਆ ਰੰਗ ਹੋ ਜਾਂਦਾ ਹੈ। ਮੇਰੀਆਂ ਭੈਣਾਂ ਇਸਤੇਮਾਲ ਕਰ ਸਕਦੀਆਂ ਨੇ ਜਿਨ੍ਹਾਂ ਨੂੰ ਸ਼ੌਂਕ ਹੈ ਕਿ ਸਾਡਾ ਰੰਗ ਸਾਫ਼ ਹੋਵੇ, ਅਸੀਂ ਜਿਹੜਾ ਵੀ ਕੱਪੜਾ ਪਾਈਏ ਸਾਨੂੰ ਜੱਚੇ, ਸਾਨੂੰ ਫੱਬੇ, ਹੈ ਨਾ। ਤੇ ਇਸ ਫੇਸ ਪੈਕ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਵੀ ਕਰ ਦੇਣਾ ਤੇ ਵੱਧ ਤੋਂ ਵੱਧ ਇਸਤੇਮਾਲ ਵੀ ਕਰੋ ਬਣਾ ਕੇ। ਸਿਰਫ ਕੌਫੀ ਹੈ ਤੇ ਕੌਫੀ ਦੇ ਵਿੱਚ ਚੀਨੀ ਪਾਈ ਸੀਗੀ ਤੇ ਗਰਮ ਪਾਣੀ ਪਾ ਕੇ ਇਹਦਾ ਝੱਗ ਬਣਾ ਲੈਣਾ ਚੰਗੀ ਤਰ੍ਹਾਂ। ਝੱਗ ਬਣਾਉਣ ਤੋਂ ਬਾਅਦ ਤੁਸੀਂ ਆਪਣੇ ਚਿਹਰੇ ਤੇ ਇਸਤੇਮਾਲ ਕਰ ਲੈਣਾ ਦਸ ਤੋਂ ਪੰਦਰਾਂ ਮਿੰਟ, ਤੇ ਤੁਸੀਂ ਦੇਖ ਸਕਦੇ ਹੋ ਹਫਤੇ 'ਚ ਤਿੰਨ ਵਾਰ ਕਰੋਗੇ ਨਾ, ਤੁਹਾਡੇ ਸਾਰੇ ਹੀ ਜਿਹੜਾ ਕਲਰ ਹੈ ਨਾ ਬਿਲਕੁਲ ਸਾਫ਼ ਸੁਥਰਾ ਹੋ ਜਾਏਗਾ। ਅਗਰ ਤੁਹਾਡੇ ਦਾਗ ਧੱਬੇ ਨੇ, ਛਾਈਆਂ ਨੇ, ਪਿਗਮੈਂਟੇਸ਼ਨ, ਉਹ ਵੀ ਠੀਕ ਹੋ ਜਾਣਗੀਆਂ ਔਰ ਸਕਿਨ ਇੱਕਦਮ ਦੁੱਧ ਨਾਲੋਂ ਚਿੱਟੀ ਤੇ ਗੋਰੀ ਨਜ਼ਰ ਆਵੇਗੀ। ਬਹੁਤ ਹੀ ਪਿਆਰੀ ਜਿਹੀ ਸਕਿਨ ਹੋ ਜਾਂਦੀ ਹੈ। ਤੇ ਜਦੋਂ ਤੁਸੀਂ ਲਾਈਟ ਲਾਈਟ ਜਿਹਾ ਮੇਕਅਪ ਕਰਦੇ ਹੋ ਨਾ, ਤੇ ਫਿਰ ਤੁਸੀਂ ਦੇਖਿਓ ਕਿ ਕਿੰਨਾ ਚਿਹਰਾ ਵਧੀਆ ਹੋ ਜਾਂਦਾ, ਦੇਖ ਸਕਦੇ ਹੋ। ਲਓ ਜੀ, ਦੇਖੋ, ਸਿੰਪਲ ਪਾਣੀ ਨਾਲ ਸਿਰਫ ਫੇਸ ਨੂੰ ਵਾਸ਼ ਕੀਤਾ, ਕੋਈ ਸਾਬਣ ਨਹੀਂ ਲਾਈ, ਕੋਈ ਫੇਸ ਵਾਸ਼ ਨਹੀਂ ਲਾਇਆ। ਤੁਸੀਂ ਦੇਖ ਸਕਦੇ ਹੋ ਇੱਕਦਮ ਸਕਿਨ ਗਲੋਇੰਗ ਹੋ ਜਾਂਦੀ ਹੈ। ਇਸ ਤਰੀਕੇ ਨਾਲ ਤੁਸੀਂ ਕੋਈ ਵੀ ਲਿਪ ਬਾਮ ਜਾਂ ਲਿਪਸਟਿਕ ਲਗਾ ਕੇ ਆਪਣੇ ਚਿਹਰੇ ਨੂੰ ਬਿਊਟੀਫੁਲ ਜਿਹਾ ਲੁੱਕ ਦੇ ਸਕਦੇ ਹੋ ਔਰ ਜਿਹੜਾ ਵੀ ਕੱਪੜਾ ਪਾਓਗੇ ਬਿਲਕੁਲ ਹੀ ਤੁਹਾਡੇ ਤੇ ਜਚੇਗਾ, ਸੂਟ ਕਰੇਗਾ। ਅੱਜ ਦੀ ਵੀਡੀਓ ਤੁਹਾਨੂੰ ਥੋੜ੍ਹੀ ਜਿਹੀ ਵੀ ਚੰਗੀ ਲੱਗੀ ਹੈ, ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਸੋਹਣਾ ਜਿਹਾ ਜ਼ਰੂਰ ਕਰਨਾ। ਮੈਂ ਬਿੰਦੂ ਲੁਧਿਆਣਾ ਤੋਂ ਬਿਲੋਂਗ ਕਰਦੀ ਹਾਂ। ਤੁਹਾਡੇ ਲਈ ਸੋਹਣੇ ਸੋਹਣੇ ਜਿੱਥੇ ਬਿਊਟੀ ਟਿਪਸ ਲੈ ਕੇ ਆਉਂਦੀ ਹਾਂ ਤੁਹਾਡੀ ਸਕਿਨ ਨੂੰ ਵਧੀਆ ਤੇ ਬ੍ਰਾਈਟ ਬਣਾਉਣ ਲਈ, ਕਿਉਂਕਿ ਤੁਸੀਂ ਮਹਿੰਗੇ ਮਹਿੰਗੇ ਫੇਸ਼ੀਅਲ, ਮਹਿੰਗੇ ਮਹਿੰਗੇ ਕਰੀਮਾਂ ਲਗਾਉਂਦੇ ਹੋ, ਉਹਨਾਂ ਦੇ ਨਾਲ ਚਿਹਰਾ ਖਰਾਬ ਹੁੰਦਾ ਹੈ ਤੇ ਤੁਹਾਡੇ ਪੈਸੇ ਵੀ ਖਰਾਬ ਹੁੰਦੇ ਨੇ ਤੇ ਸਮਾਂ ਵੀ ਬਰਬਾਦ ਹੁੰਦਾ ਹੈ। ਤੇ ਇਹ ਵਾਲੇ ਨੈਚੁਰਲ ਚੀਜ਼ਾਂ ਜਿਹੜੀਆਂ ਨੇ, ਇਸ ਤਰੀਕੇ ਨਾਲ ਇਸਤੇਮਾਲ ਕਰਕੇ ਤੁਸੀਂ ਆਪਣੇ ਚਿਹਰੇ ਨੂੰ ਗੋਰਾ ਚਿੱਟਾ ਕਰ ਸਕਦੇ ਹੋ। ਤੇ ਚਲੋ ਜੀ, ਉਮੀਦ ਹੈ ਕਿ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਣੀ ਹੈ। ਫਿਰ ਮਿਲਦੇ ਹਾਂ ਨਵੀਂ ਵੀਡੀਓ ਨਾਲ। ਸਾਰਿਆਂ ਨੂੰ ਹੈਪੀ ਦੀਵਾਲੀ ਔਰ ਸਾਰੇ ਹੱਸਦੇ ਵਸਦੇ ਰਹੋ, ਆਪਣੇ ਘਰਾਂ ਵਿੱਚ ਖੁਸ਼ ਰਹੋ ਤੇ ਦੀਵਿਆਂ ਵਾਂਗ ਚਮਕਦੇ ਰਹੋ। ਚਲੋ ਜੀ, ਫਿਰ ਮਿਲਦੇ ਹਾਂ, ਬਾਏ ਬਾਏ।